ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my page Cooking with Sonia. ਦੇਸੀ ਘਿਓ ਦੇ ਵਿੱਚ ਮੈਂ ਪਾਤਾ ਥੋੜ੍ਹਾ ਜਿਹਾ ਜੀਰਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ ਤੇ ਦੇਗੀ ਮਿਰਚ। ਇਹਨਾਂ ਦਾ ਪਵਾ ਦੇਣਾ ਆਪਾਂ ਜੀ ਗਿੱਧਾ ਚੰਗੀ ਤਰ੍ਹਾਂ। ਜਦੋਂ ਆਪਣਾ ਜੀਰਾ ਨੱਚਣ ਲੱਗ ਜਾਏ ਨਾ ਆਪਣੇ ਦੇਸੀ ਘਿਓ ਦੇ ਵਿੱਚ, ਉਦੋਂ ਬਾਅਦ 'ਚ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਿਆਜ਼। ਆਏ ਨਹੀਂ ਹਲੇ ਪਿਆਜ਼, ਕਿੱਥੇ ਰਹਿ ਗਏ? ਆ ਲਓ ਜੀ, ਆ ਗਏ ਜੀ ਪਿਆਜ਼। ਇਹਦੇ ਵਿੱਚ ਕਰਾਂਗੇ ਜੀ ਪਿਆਜ਼ ਐਡ, ਫਿਰ ਅਦਰਕ, ਹਰੀਆਂ ਮਿਰਚਾਂ, ਇਹਨਾਂ ਨੂੰ ਵਿੱਚ ਕਰ ਦੇਣਾ ਚੰਗੀ ਤਰ੍ਹਾਂ ਮਿਕਸ। ਤੁਸੀਂ ਕਹੋਗੇ ਜੀ ਇਹ ਸਾਰਾ ਕੁਝ ਦਿਖਾਈ ਜਾਂਦੀ, ਪਤਾ ਨਹੀਂ ਇਹਨੇ ਬਣਾਉਣਾ ਕੀ ਆ। ਅੱਜ ਆਪਾਂ ਬਣਾਵਾਂਗੇ ਜੀ ਬੈਂਗਨ ਦਾ ਭੜਥਾ। ਕਲਿੱਪ ਨੇ ਭੁੱਲ ਗਈ ਮੈਂ ਇਹਦੇ ਵਿੱਚ ਐਡ ਕਰਨੀ, ਠੀਕ ਹੈ ਨਾ? ਦੇਖੀ ਜਾਓ ਬਸ ਹੁਣ ਤੁਸੀਂ। ਇਹਨਾਂ ਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਇਹਨਾਂ ਦੀ ਮਿਲਣੀ ਕਰਾ ਦੇਣੀ, ਜਿਵੇਂ ਵਿਆਹ ਵਿੱਚ ਮਿਲਣੀ ਨਹੀਂ ਕਰਦੇ ਕਿ ਜੱਫੀਆਂ ਪਾਉਂਦੇ ਆ, ਉੱਦਾਂ ਆਪਾਂ ਇਹ ਮਸਾਲੇ ਦੀ ਦੇਸੀ ਘਿਓ ਨਾਲ ਕਰਾ ਦੇਣੀ ਜੀ ਮਿਲਣੀ ਚੰਗੀ ਤਰ੍ਹਾਂ। ਕੜਛੀ ਕਿੱਥੇ ਰਹਿ ਗਈ ਭੈਣ? ਉਹ ਹਰੀਆਂ ਮਿਰਚਾਂ ਤਾਂ ਰਹਿ ਹੀ ਗਈਆਂ ਸੀਗੀਆਂ। ਇਹਨਾਂ ਨੂੰ ਕਰੋ ਮਿਕਸ ਚੰਗੀ ਤਰ੍ਹਾਂ, ਮਿਲਣੀ ਕਰਾਓ ਇਹਨਾਂ ਦੀ। ਇਸ ਤੋਂ ਬਾਅਦ ਵਿੱਚ ਆਪਾਂ ਕੀ ਰਹਿ ਗਿਆ ਇਹਦੇ ਵਿੱਚ? ਇੱਕ ਹੋਰ ਚੀਜ਼, ਟਮਾਟਰ ਤਾਂ ਰਹਿ ਗਏ। ਆ ਗਏ ਜੀ, ਆ ਗਏ। ਟਮਾਟਰ ਕਿਤੇ ਪਿੱਛੇ ਰਹਿੰਦੇ ਆ? ਸਾਰੀਆਂ ਸਬਜ਼ੀਆਂ ਨਾ ਇਹਨਾਂ ਤੋਂ ਬਿਨਾਂ ਅਧੂਰੀਆਂ ਨੇ। ਟਮਾਟਰ ਪਾਉਣੇ ਨਾ ਭੁੱਲਿਓ। ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦੇਣਾ ਜੀ ਆਪਾਂ ਮਿਕਸ। ਇਹਦੇ 'ਚ ਪਾਣੇ ਆਪਾਂ ਮਸਾਲੇ। ਉਹ ਮਸਾਲੇ ਵਾਲੀ ਕਲਿੱਪ ਕਿੱਥੇ ਗਈ ਚਲੀ? ਸੌਰੀ ਸੌਰੀ, ਉਹ ਵੀ ਭੁੱਲ ਗਈ ਲੱਗਦਾ ਮੈਂ ਕਾਹਲੀ ਕਾਹਲੀ 'ਚ। ਨਮਕ, ਮਿਰਚ ਜੀ, ਕਾਲੀ ਮਿਰਚ ਪਾ ਦਿਓ ਤੁਸੀਂ, ਕਾਲੀ ਮਿਰਚ ਦਾ ਪਾਊਡਰ ਪਾ ਦਿਓ, ਠੀਕ ਹੈ ਨਾ? ਹਲਦੀ ਪਾ ਦਿਓ ਵਿੱਚ, ਗਰਮ ਮਸਾਲਾ ਪਾ ਦਿਓ। ਬੋਲ ਕੇ ਦੱਸ ਦਿੰਦੀ ਹਾਂ ਉਹ ਕਲਿੱਪਸ। ਤੇ ਉਹ ਤੋਂ ਬਾਅਦ ਵਿੱਚ ਆਪਾਂ ਕਰ ਦੇਣਾ ਜੀ ਇਹ 'ਚ ਭੁੰਨੇ ਹੋਏ ਬੈਂਗਣ, ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਆਪਾਂ। ਉਹ ਤੋਂ ਬਾਅਦ 'ਚ ਮਿਕਸ ਕਰ ਦੇਣਾ ਅੱਛੀ ਤਰ੍ਹਾਂ ਨਾਲ। ਆਹ ਵੇਖੋ, ਜਿੱਦਾਂ ਮੈਂ ਮਿਕਸ ਕਰਦੀ ਪਈ ਨਾ, ਚੰਗੀ ਤਰ੍ਹਾਂ ਕੁਛ ਰਹਿ ਨਾ ਜਾਵੇ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਕੇ ਨਾ ਇਹਦੇ ਵਿੱਚ ਆਪਾਂ ਉੱਤੇ ਪਾ ਦੇਣਾ ਧਨੀਆ ਤੇ ਗਰਮ ਗਰਮ ਪਰੌਂਠਿਆਂ ਨਾਲ ਆਪਾਂ ਕਰਨਾ ਸਰਵ। ਜੇ ਤੁਸੀਂ ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਕਰਿਓ, ਸਪੋਰਟ ਕਰਿਓ। Thank you for watching my video. ਭੜਥਾ ਤਿਆਰ ਆ ਜੀ, ਵੇਖ ਲਓ।